ਮੈਂ ਇਹ ਸਾਈਲੋ ਦੀ ਪਾਲਿਸੀ ਦਾ ਪੁਰਜੋਰ ਵਿਰੋਧ ਕਰਦਾ, ਕਿਉਂਕਿ ਸਾਈਲੋ ਦੇ ਨਾਲ ਬਣਨ ਨਾਲ ਦੇਖੋ ਜਿਹੜੀ ਸਰਕਾਰੀ ਮੰਡੀਆਂ ਨੇ ਔਰ ਸਰਕਾਰੀ ਮੰਡੀਆਂ ਜਿਹੜੇ ਲੋਕ ਕੰਮ ਕਰ ਰਹੇ ਆ, ਆੜ੍ਹਤੀਆ, ਪੱਲੇਦਾਰ, ਮਜ਼ਦੂਰ, ਟਰੱਕਾਂ ਵਾਲੇ, ਟਰਾਂਸਪੋਰਟੇਸ਼ਨ ਵਾਲੇ, ਉਹਨਾਂ ਸਾਰਿਆਂ ਦਾ ਨੁਕਸਾਨ ਹੋਏਗਾ। 12 ਸਾਈਲੋ ਨਵੇਂ ਸੈਂਕਸ਼ਨ ਕੀਤੇ ਆ, ਜਿਨ੍ਹਾਂ ਤੋਂ ਦੋ ਮੇਰੇ ਪਾਰਲੀਮੈਂਟ ਚ ਮੰਡੀ ਅਹਿਮਦਗੜ੍ਹ ਔਰ ਸਾਹਨੇਵਾਲ ਚ ਕੀਤੇ ਆ। ਮੈਂ ਇਹ ਸਾਈਲੋ ਦੀ ਪਾਲਿਸੀ ਦਾ ਪੁਰਜੋਰ ਵਿਰੋਧ ਕਰਦਾ, ਕਿਉਂਕਿ ਸਾਈਲੋ ਦੇ ਨਾਲ ਬਣਨ ਨਾਲ ਦੇਖੋ ਜਿਹੜੀ ਸਰਕਾਰੀ ਮੰਡੀਆਂ ਨੇ ਔਰ ਸਰਕਾਰੀ ਮੰਡੀਆਂ ਜਿਹੜੇ ਲੋਕ ਕੰਮ ਕਰ ਰਹੇ ਆ, ਆੜ੍ਹਤੀਆ, ਪੱਲੇਦਾਰ, ਮਜ਼ਦੂਰ, ਟਰੱਕਾਂ ਵਾਲੇ, ਟਰਾਂਸਪੋਰਟੇਸ਼ਨ ਵਾਲੇ, ਉਹਨਾਂ ਸਾਰਿਆਂ ਦਾ ਨੁਕਸਾਨ ਹੋਏਗਾ। ਇੱਕ ਇਹੀ ਸੀ ਕਿ ਸਰਕਾਰੀ ਮੰਡੀਆਂ ਦੇ ਪੈਰਲਲ ਪ੍ਰਾਈਵੇਟ ਮੰਡੀਆਂ ਖੜੀਆਂ ਕਰ ਦਿੱਤੀਆਂ ਜਾਣ ਔਰ ਹੌਲੀ-ਹੌਲੀ ਕਰਕੇ ਸਰਕਾਰੀ ਮੰਡੀਆਂ। ਇਸ ਕਰਕੇ ਅਸੀਂ ਇਹਦਾ ਪੁਰਜੋਰ ਵਿਰੋਧ ਕਰਦੇ ਹਾਂ ਔਰ ਇਹਨਾਂ ਨੂੰ ਕਹਿੰਦੇ ਹਾਂ ਕਿ ਪਾਲਿਸੀ ਨੂੰ ਵਿਡਰਾਅ ਕਰਨ। ਸਾਰੇ ਕਿਸਾਨਾਂ ਦਾ ਨੁਕਸਾਨ ਹੈ, ਹਰ ਬੰਦੇ ਦਾ ਇਸ ਪਾਲਿਸੀ 'ਚ ਨੁਕਸਾਨ ਹੈ। 12 ਸਾਈਲੋ ਨਵੇਂ ਸੈਂਕਸ਼ਨ ਕੀਤੇ ਆ, ਜਿਨ੍ਹਾਂ ਤੋਂ ਦੋ ਮੇਰੇ ਪਾਰਲੀਮੈਂਟ 'ਚ ਮੰਡੀ ਅਹਿਮਦਗੜ੍ਹ ਔਰ ਸਾਹਨੇਵਾਲ 'ਚ ਕੀਤੇ ਆ। ਮੈਂ ਇਹ ਸਾਈਲੋ ਦੀ ਪਾਲਿਸੀ ਦਾ ਪੁਰਜੋਰ ਵਿਰੋਧ ਕਰਦਾ, ਕਿਉਂਕਿ ਸਾਈਲੋ ਦੇ ਨਾਲ ਬਣਨ ਨਾਲ ਦੇਖੋ ਜਿਹੜੀ ਸਰਕਾਰੀ ਮੰਡੀਆਂ ਨੇ ਔਰ ਸਰਕਾਰੀ ਮੰਡੀਆਂ ਜਿਹੜੇ ਲੋਕ ਕੰਮ ਕਰ ਰਹੇ ਆ, ਆੜ੍ਹਤੀਆ, ਪੱਲੇਦਾਰ, ਮਜ਼ਦੂਰ, ਟਰੱਕਾਂ ਵਾਲੇ, ਟਰਾਂਸਪੋਰਟੇਸ਼ਨ ਵਾਲੇ, ਉਹਨਾਂ ਸਾਰਿਆਂ ਦਾ ਨੁਕਸਾਨ ਹੋਏਗਾ। ਇੱਕ ਇਹੀ ਸੀ ਕਿ ਸਰਕਾਰੀ ਮੰਡੀਆਂ ਦੇ ਪੈਰਲਲ ਪ੍ਰਾਈਵੇਟ ਮੰਡੀਆਂ ਖੜੀਆਂ ਕਰ ਦਿੱਤੀਆਂ ਜਾਣ ਔਰ ਹੌਲੀ-ਹੌਲੀ ਕਰਕੇ ਸਰਕਾਰੀ ਮੰਡੀਆਂ। ਇਸ ਕਰਕੇ ਅਸੀਂ ਇਹਦਾ ਪੁਰਜੋਰ ਵਿਰੋਧ ਕਰਦੇ ਹਾਂ ਔਰ ਇਹਨਾਂ ਨੂੰ ਕਹਿੰਦੇ ਹਾਂ ਕਿ ਪਾਲਿਸੀ ਨੂੰ ਵਿਡਰਾਅ ਕਰਨ। ਸਾਰੇ ਕਿਸਾਨਾਂ ਦਾ ਨੁਕਸਾਨ ਹੈ, ਹਰ ਬੰਦੇ ਦਾ ਇਸ ਪਾਲਿਸੀ 'ਚ ਨੁਕਸਾਨ ਹੈ। 12 ਸਾਈਲੋ ਨਵੇਂ ਸੈਂਕਸ਼ਨ ਕੀਤੇ ਆ, ਜਿਨ੍ਹਾਂ ਤੋਂ ਦੋ ਮੇਰੇ ਪਾਰਲੀਮੈਂਟ 'ਚ ਮੰਡੀ ਅਹਿਮਦਗੜ੍ਹ ਔਰ ਸਾਹਨੇਵਾਲ 'ਚ ਕੀਤੇ ਆ। ਮੈਂ ਇਹ ਸਾਈਲੋ ਦੀ ਪਾਲਿਸੀ ਦਾ ਪੁਰਜੋਰ ਵਿਰੋਧ ਕਰਦਾ, ਕਿਉਂਕਿ ਸਾਈਲੋ ਦੇ ਨਾਲ ਬਣਨ ਨਾਲ ਦੇਖੋ ਜਿਹੜੀ ਸਰਕਾਰੀ ਮੰਡੀਆਂ ਨੇ ਔਰ ਸਰਕਾਰੀ ਮੰਡੀਆਂ ਜਿਹੜੇ ਲੋਕ ਕੰਮ ਕਰ ਰਹੇ ਆ, ਆੜ੍ਹਤੀਆ, ਪੱਲੇਦਾਰ, ਮਜ਼ਦੂਰ, ਟਰੱਕਾਂ ਵਾਲੇ, ਟਰਾਂਸਪੋਰਟੇਸ਼ਨ ਵਾਲੇ, ਉਹਨਾਂ ਸਾਰਿਆਂ ਦਾ ਨੁਕਸਾਨ ਹੋਏਗਾ। ਇੱਕ ਇਹੀ ਸੀ ਕਿ ਸਰਕਾਰੀ ਮੰਡੀਆਂ ਦੇ ਪੈਰਲਲ ਪ੍ਰਾਈਵੇਟ ਮੰਡੀਆਂ ਖੜੀਆਂ ਕਰ ਦਿੱਤੀਆਂ ਜਾਣ ਔਰ ਹੌਲੀ-ਹੌਲੀ ਕਰਕੇ ਸਰਕਾਰੀ ਮੰਡੀਆਂ। ਇਸ ਕਰਕੇ ਅਸੀਂ ਇਹਦਾ ਪੁਰਜੋਰ ਵਿਰੋਧ ਕਰਦੇ ਹਾਂ ਔਰ ਇਹਨਾਂ ਨੂੰ ਕਹਿੰਦੇ ਹਾਂ ਕਿ ਪਾਲਿਸੀ ਨੂੰ ਵਿਡਰਾਅ ਕਰਨ। ਸਾਰੇ ਕਿਸਾਨਾਂ ਦਾ ਨੁਕਸਾਨ ਹੈ, ਹਰ ਬੰਦੇ ਦਾ ਇਸ ਪਾਲਿਸੀ 'ਚ ਨੁਕਸਾਨ ਹੈ। 12 ਸਾਈਲੋ ਨਵੇਂ ਸੈਂਕਸ਼ਨ ਕੀਤੇ ਆ, ਜਿਨ੍ਹਾਂ ਤੋਂ ਦੋ ਮੇਰੇ ਪਾਰਲੀਮੈਂਟ 'ਚ ਮੰਡੀ ਅਹਿਮਦਗੜ੍ਹ ਔਰ ਸਾਹਨੇਵਾਲ 'ਚ ਕੀਤੇ ਆ। ਮੈਂ ਇਹ ਸਾਈਲੋ ਦੀ ਪਾਲਿਸੀ ਦਾ ਪੁਰਜੋਰ ਵਿਰੋਧ ਕਰਦਾ, ਕਿਉਂਕਿ ਸਾਈਲੋ ਦੇ ਨਾਲ ਬਣਨ ਨਾਲ ਦੇਖੋ ਜਿਹੜੀ ਸਰਕਾਰੀ ਮੰਡੀਆਂ ਨੇ ਔਰ ਸਰਕਾਰੀ ਮੰਡੀਆਂ ਜਿਹੜੇ ਲੋਕ ਕੰਮ ਕਰ ਰਹੇ ਆ, ਆੜ੍ਹਤੀਆ, ਪੱਲੇਦਾਰ, ਮਜ਼ਦੂਰ, ਟਰੱਕਾਂ ਵਾਲੇ, ਟਰਾਂਸਪੋਰਟੇਸ਼ਨ ਵਾਲੇ, ਉਹਨਾਂ ਸਾਰਿਆਂ ਦਾ ਨੁਕਸਾਨ ਹੋਏਗਾ। ਇੱਕ ਇਹੀ ਸੀ ਕਿ ਸਰਕਾਰੀ ਮੰਡੀਆਂ ਦੇ ਪੈਰਲਲ ਪ੍ਰਾਈਵੇਟ ਮੰਡੀਆਂ ਖੜੀਆਂ ਕਰ ਦਿੱਤੀਆਂ ਜਾਣ ਔਰ ਹੌਲੀ ਹੌਲੀ ਕਰਕੇ ਸਰਕਾਰੀ ਮੰਡੀਆਂ। ਇਸ ਕਰਕੇ ਅਸੀਂ ਇਹਦਾ ਪੁਰਜੋਰ ਵਿਰੋਧ ਕਰਦੇ ਹਾਂ ਔਰ ਇਹਨਾਂ ਨੂੰ ਕਹਿੰਦੇ ਹਾਂ ਕਿ ਪਾਲਿਸੀ ਨੂੰ ਵਿਡਰਾਅ ਕਰਨ। ਸਾਰੇ ਕਿਸਾਨਾਂ ਦਾ ਨੁਕਸਾਨ ਹੈ, ਹਰ ਬੰਦੇ ਦਾ ਇਸ ਪਾਲਿਸੀ 'ਚ ਨੁਕਸਾਨ ਹੈ।